ਇੰਨਾ ਜ਼ਿਆਦਾ ਮੀਂਹ ਪੈਣ ਡਿਆ ਵੇਖੋ, ਬਹੁਤ ਜ਼ਿਆਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਤੇ ਸਵੇਰ ਦੇ ਵੱਜ ਗਏ ਨੇ ਦਸ ਤੇ ਸਾਰੇ ਕੰਮ ਧੰਦੇ ਆਪਾਂ ਕਰ ਲਏ ਨੇ ਤੇ ਅੱਜ ਚੱਲੇ ਆਪਾਂ ਭੋਗ ਤੇ। ਤਾਇਆ ਜੀ ਦਾ ਬੇਟਾ ਪੂਰਾ ਹੋ ਗਿਆ ਸੀ ਤੇ ਤੁਹਾਨੂੰ ਪਤਾ ਹੀ ਆ ਵੀ ਪਿੰਡ ਫੱਤੂ ਬਰਕਤਾਂ ਦੇ ਹਾਲਾਤ ਕਿੱਦਾਂ ਦੇ ਨੇ, ਵੀ ਆਸੇ ਪਾਸੇ ਸਾਰੇ ਪਾਣੀ ਚੜ੍ਹਿਆ ਹੋਇਆ, ਦਰਿਆ ਦੀ ਸਾਈਡ ਤੇ ਇੱਧਰ ਪਿੰਡ ਦੀ ਸਾਈਡ। ਤਾਂ ਅੱਜ ਜਿਹੜਾ ਭੋਗ ਆ ਉਹ ਘਰ ਪਾਇਆ ਜਾਵੇਗਾ ਤੇ ਮੁੜ ਕੇ ਜਿਹੜਾ ਪ੍ਰਸ਼ਾਦੇ ਦਾ ਲੰਗਰ ਜਿਹੜਾ ਉਹ ਗੁਰਦੁਆਰਾ ਸਾਹਿਬ ਕੀਤਾ ਗਿਆ, ਕਿਉਂਕਿ ਉਹਨਾਂ ਦੇ ਘਰਾਂ ਦੇ ਵੀ ਆਲੇ ਦੁਆਲੇ ਜਿਹੜਾ ਨਾ ਪਾਣੀ ਚੜ੍ਹਿਆ ਹੋਇਆ ਵਾ ਤੇ ਫਿਰ ਬਹੁਤ ਮੁਸ਼ਕਲ ਹੋ ਜਾਣੀ ਆ। ਤੇ ਕੱਲ੍ਹ ਦਾ ਇੱਥੇ ਜਿਹੜਾ ਕੰਮ ਲੱਗਾ ਹੋਇਆ ਸੀ ਧੁੱਸੀ ਦੇ ਉੱਪਰ, ਤੇ ਪਿੰਡ ਵੱਲੋਂ ਜਿਹੜੇ ਨੌਜਵਾਨਾਂ ਸੇਵਾ ਨਿਭਾ ਰਹੇ ਨੇ, ਧੁੱਸੀ ਦੇ ਉੱਪਰ ਜਿਹੜੇ ਬੋੜੇ ਲਗਾ ਰਹੇ ਨੇ, ਤੇ ਕਿਉਂਕਿ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਜਾਂਦਾ ਤੇ ਇੱਧਰੋਂ ਕ੍ਰੋਸ ਹੋ ਹੋ ਕੇ ਜਿਹੜਾ ਪਾਣੀ ਪਿੰਡ ਦੇ ਨਾਲ ਲੱਗ ਜਾਂਦਾ ਵਾ, ਅਗਲੇ ਪਿੰਡ ਦੇ ਨਾਲ ਲੱਗ ਗਿਆ ਵਾ, ਤੇ ਫਿਰ ਖਤਰਾ ਹੋਣ ਲੱਗ ਪੈਂਦਾ ਵਾ ਕਿ ਚਲੋ ਰੱਬ ਇਹੋ ਜਿਹੀ ਘਟਨਾ ਨਾ ਕਰੇ ਵੀ ਜਿਹੜਾ ਨੁਕਸਾਨ ਨਾ ਕਿਸੇ ਦਾ ਹੋਵੇ। ਤੇ ਇੰਨੀਆਂ ਤੁਹਾਨੂੰ ਪਤਾ ਵੀ ਫਸਲਾਂ ਬੱਚਿਆਂ ਵਾਂਗੂ ਪਾਲੀਆਂ ਹੁੰਦੀਆਂ ਵਾ ਤੇ ਇੱਕਦਮ ਸਾਰਾ ਜਿਹੜਾ ਹੁੰਜਾ ਫਿਰ ਗਿਆ ਵਾ। ਇੱਕ ਇਹੋ ਆਸ ਹੁੰਦੀ ਆ ਵੀ ਫਸਲ ਵੱਢਣੀ ਆ ਤੇ ਫਿਰ ਬੜੀਆਂ ਆਸਾਂ ਹੁੰਦੀਆਂ, ਬੜੀਆਂ ਉਮੀਦਾਂ ਲਾਈਆਂ ਹੁੰਦੀਆਂ ਵੀ ਆਹ ਕਰਨਾ, ਇਹ ਕਰਨਾ, ਤੇ ਜਦੋਂ ਉਹ 'ਤੇ ਪਾਣੀ ਫਿਰ ਜੇ ਨਾ ਤੇ ਫਿਰ ਬੰਦੇ ਲਈ ਬੜਾ ਮੁਸ਼ਕਲ ਹੋ ਜਾਂਦਾ ਵਾ। ਉਹ ਦਸਾਂ ਸਾਲਾਂ ਤੱਕ ਚੱਲ ਜਾਂਦਾ ਵਾ, ਇੰਨਾ ਡਾਊਨ ਕੰਮ ਹੋ ਜਾਂਦਾ। ਤੇਈ ਦੇ ਵਿੱਚ ਹੜ੍ਹ ਆਇਆ ਸੀ, ਉਸ ਟਾਈਮ ਸਾਰਾ ਜਿਹੜਾ ਹੁੰਜਾ ਫਿਰ ਗਿਆ ਸੀ ਫਸਲ ਦਾ, ਤੇ ਚੌਵੀ ਚਲੋ ਬਚਿਆ, ਚੌਵੀ ਨਿਕਲਿਆ, ਤੇ ਹੁਣ ਪੰਜੀ ਦੇ ਵਿੱਚ ਜਿਹੜਾ ਸਾਰਾ ਹੀ ਹੁੰਜਾ ਫਿਰ ਗਿਆ ਇੱਕਦਮ। ਜਿਹੜੇ ਪੱਠੇ, ਤੂੜੀ ਤੰਦ, ਝੋਨਾ, ਕਮਾਦ ਸਭ ਬਰਬਾਦ ਹੋ ਗਿਆ ਵਾ। ਵਾ ਪਿੰਡ ਦੇ ਹਾਲਾਤ ਹੁੰਦੇ ਪਏ ਨੇ, ਜਿਹੜੇ ਅਗਲੇ ਡੇਰੇ ਉਹ ਵਿਚਾਰੇ ਸਾਡੇ ਤੋਂ ਵੀ ਮਾੜੇ ਨੇ। ਇਸ ਟਾਈਮ ਉਹਨਾਂ ਦੇ ਘਰਾਂ ਦੇ ਵਿੱਚ ਸੇਮ ਪੈ ਪੈ ਕੇ ਜਿਹੜੇ ਵਿਹੜੇ ਗਿੱਲੇ ਹੋਏ ਪਏ ਨੇ ਤੇ ਉਹ ਵਿਚਾਰੇ ਰਾਤ ਦੇ ਗੁਰਦੁਆਰੇ 'ਚ ਸ਼ਿਫਟ ਹੋਏ ਪਏ ਨੇ। ਉੱਚੀ ਜਗ੍ਹਾ ਉਹਨਾਂ ਨੂੰ ਕਿਹਾ ਵੀ ਚੱਲ ਜਾਓ, ਜਾਂ ਸਕੂਲ 'ਚ ਚੱਲ ਜਾਓ ਤੇ ਜਾਂ ਫਿਰ ਗੁਰਦੁਆਰੇ ਚੱਲ ਜਾਓ, ਕਿਉਂਕਿ ਧੁੱਸੀ ਦੇ ਨਾਲ ਪਾਣੀ ਲੱਗ ਗਿਆ ਵਾ, ਦਿਨੋਂ ਦਿਨ ਵੱਧਦਾ ਘਟਦਾ ਰਹਿੰਦਾ ਵਾ। ਤੇ ਜੇ ਮੰਨ ਲਓ ਨਾ ਉਹੋ ਜਿਹੀ ਅਣਹੋਣੀ ਹੋਵੇ ਤਾਂ ਰਾਤ ਕਿੰਨੇ ਵੇਖਣਾ। ਤੇ ਇੱਕ ਪਿੰਡ ਦੇ ਚਲੋ ਮੁੰਡੇ ਮਤਲਬ ਵੀ ਵਧੀਆ ਵਾ, ਚੰਗੇ ਨੇ, ਜਿਹੜੇ ਸਾਰੀ ਰਾਤ ਨਹੀਂ ਸੌਂਦੇ। ਜਿੱਦਣ ਪਾਣੀ ਜ਼ਿਆਦਾ ਵੱਧ ਜਾਂਦਾ ਛੱਡ ਦਿੰਦੇ ਨੇ, ਉਹ ਸਾਰੀ ਰਾਤ ਨਹੀਂ ਸੌਂਦੇ, ਕਿਉਂਕਿ ਠੀਕਰੀ ਪਹਿਰਾ ਦਿੰਦੇ ਨੇ ਵੀ ਕੋਈ ਇਹੋ ਜਿਹੀ ਘਟਨਾ ਨਾ ਹੋ ਜਾਏ ਸੁੱਤੇ ਪਿਆਂ। ਤੇ ਇੱਦਾਂ ਵੀ ਅਸੀਂ ਰੱਖਦੇ ਹਾਂ ਪਹਿਰਾ, ਜਿਹੜੇ ਦਿਨੇ ਕੰਮ ਕਰਦੇ ਉਹਨਾਂ ਨੂੰ ਕਹਿ ਦਿੰਦੇ ਤੁਸੀਂ ਸੌਂ ਜਾਓ, ਤੇ ਜਿਹੜੇ ਚਲੋ ਫਰੀ ਟਾਈਮ ਫਰੀ ਹੁੰਦੇ ਉਹ ਰਾਤ ਨੂੰ ਫਿਰ ਪਹਿਰਾ ਦਿੰਦੇ ਆ, ਫਿਰ ਇਸ ਕਰਕੇ ਰਾਖੀ ਕਰਦੇ ਨੇ। ਕਿਉਂਕਿ ਮੈਂ ਪਰਲੀ ਸਾਈਡ ਗਈ ਨਹੀਂ ਅਜੇ, ਤੇ ਉੱਧਰ ਦੇ ਤੁਹਾਨੂੰ ਹਾਲਾਤ ਵੀ ਦੱਸਾਂਗੀ ਵੀ ਕਿਸ ਤਰ੍ਹਾਂ ਦੇ ਆਪਣੇ ਪਿੰਡ ਦੇ ਆਸੇ ਪਾਸੇ ਦੇ ਆ, ਵੀ ਤੁਹਾਨੂੰ ਕਿਸੇ ਦਿਨ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਹੁਣ ਤਾਏ ਜੀ ਦੇ ਬੇਟੇ ਦਾ ਡੈਥ ਹੋ ਗਈ ਸੀ ਹੈਡ ਅਟੈਕ ਦੇ ਨਾਲ। ਅੱਜ ਭੋਗ ਆ ਤਾਂ ਉੱਥੇ ਚੱਲਦੇ ਆ। ਤੇ ਚਲੋ ਹੁਣ ਤੁਹਾਨੂੰ ਬਾਅਦ ਵਿੱਚ ਮਿਲਾਂਗੇ ਫਿਰ।
ਲਓ ਜੀ, ਇਹ ਕੱਢਦੇ ਪਏ ਨੇ ਤੂੜੀ, ਕਿਉਂਕਿ ਪਾਣੀ ਜਿਹੜਾ ਤੂੜੀ ਦੇ ਨੇੜੇ ਆ ਗਿਆ ਸੀ ਸੇਮ ਦਾ, ਤੇ ਇਹ ਕਹਿੰਦੇ ਵੀ ਚਲੋ ਵੀ ਤੂੜੀ ਕੱਢ ਲੈਂਦੇ ਆਪਾਂ। ਤੇ ਅੱਧੀ ਕੱਢੀ ਸੀ ਅਜੇ, ਤੇ ਇਹ ਸੋਚਦੇ ਵੀ ਇਹ ਉੱਪਰ ਕਿਹੜਾ ਪਾਣੀ ਚੜ੍ਹ ਚੱਲਿਆ, ਕਾਫੀ ਉੱਚਾ ਸੀ ਇਹ ਜਗ੍ਹਾ। ਤੇ ਬਾਕੀ ਸਾਰੇ ਜਿਹੜਾ ਪਾਣੀ ਬਹੁਤ ਆਇਆ ਹੋਇਆ ਪਿੱਛੇ ਦੇਖ ਸਕਦੇ। ਤੇ ਇਹ ਝੋਨਾ ਸੋਚਿਆ ਵੀ ਬਚ ਜੂਗਾ, ਤੇ ਪਰ ਹੁਣ ਤੁਹਾਨੂੰ ਇਹ ਵੀ ਦੱਸਦੇ ਹਾਂ ਵੀ ਇਹ ਝੋਨੇ ਦਾ ਹੁਣ ਇਸ ਟਾਈਮ ਕੀ ਹਾਲਾਤ ਨੇ। ਤੇ ਇੱਧਰ ਵੀ ਜਿਹੜੀ ਮਿੱਟੀ ਲਗਾਉਂਦੇ ਪਏ ਨੇ ਵੀ ਸਲਾਬ ਦੇ ਨਾਲ ਅੰਦਰ ਗਿੱਲਾ ਨਾ ਹੋਵੇ।
ਇੱਧਰ ਵੇਖੋ, ਡੱਡੂ ਵੀ ਵਿਚਾਰਾ ਜਾਨ ਬਚਾਉਣ ਲਈ ਤਾਂ ਹੋਇਆ ਈ। ਇੱਧਰ ਵੇਖੋ, ਤੂੜੀ ਵੀ ਭਿੱਜ ਗਈ ਸਾਡੀ ਜਿਹੜੀ ਨਿਕਲ ਗਈ ਸੀ ਪਹਿਲਾਂ ਨਿਕਲ ਗਈ। ਇੱਧਰ ਝੋਨਾ ਵੀ ਸਾਰਾ ਡੁੱਬ ਗਿਆ।
ਤੇ ਇਸ ਟਾਈਮ ਝੋਨਾ, ਗੰਨਾ, ਪੱਠੇ, ਤੂੜੀ ਸਭ ਜਿਹੜਾ ਬਰਬਾਦ ਹੋ ਗਿਆ ਵਾ, ਕੁਛ ਵੀ ਨਹੀਂ ਮਤਲਬ ਵੀ ਬਚਿਆ ਹੈਗਾ। ਤੇ ਚਲੋ ਜੀਆਂ ਦੀ ਸੁੱਖ ਚਾਹੀਦੀ ਵੀ ਚਲੋ ਜੀ ਸਹੀ ਸਲਾਮਤ ਨੇ।
ਤੇ ਇੱਧਰ ਜਾਂਦੇ ਪਏ ਆਪਾਂ ਭੋਗ ਵਾਲੇ ਘਰ, ਤੇ ਜਿਹੜੇ ਰਸਤੇ ਵਿੱਚ ਘਰ ਨੀਵੇਂ ਨੀਵੇਂ ਆ, ਉਹਨਾਂ ਦੇ ਜਿਹੜੇ ਘਰ ਬਹੁਤ ਸੇਮ ਦੇ ਨਾਲ ਗਿੱਲੇ ਹੋਏ ਪਏ ਨੇ। ਵਿਹੜੇ ਵੀ ਗਿੱਲੇ ਤੇ ਜਿਹੜੇ ਅੰਦਰ ਉਹ ਵੀ ਬਹੁਤ ਜ਼ਿਆਦਾ ਗਿੱਲੇ ਨੇ। ਬਹਿਣ ਜੋਗੀ ਵੀ ਥਾਂ ਨਹੀਂ ਹੈਗੀ ਉਹਨਾਂ ਦੀ, ਦੇਖ ਸਕਦੇ ਜੇ। ਤੇ ਇਹਨਾਂ ਜਿਹੜੇ ਦਿਨੇ ਵਿਚਾਰੇ ਆ ਜਾਂਦੇ ਨੇ ਫੇਰਾ ਮਾਰਨ, ਤੇ ਉੱਦਾਂ ਜਿਹੜੇ ਗੁਰਦੁਆਰਾ ਸਾਹਿਬ ਬਹਿ ਗਏ ਨੇ, ਉੱਥੇ ਲੰਗਰ ਮਤਲਬ ਵੀ ਚੱਲਦੇ ਨੇ।
ਇੱਧਰ ਵੇਖੋ ਪਾਣੀ ਕਿੰਨਾ ਤੇਜ਼ ਚੱਲਣ ਡਿਆ ਵਾ। ਇਹ ਵੇਖੋ ਕਿੰਨਾ ਪਾਣੀ ਚੜਿਆ ਰਾਤ ਦਾ। ਚਲੋ ਚਲੋ।
ਖਲਾਰੀ ਫਿਰਨ ਡਈ।
ਕੌਣ? ਸੁਮਿੱਤਰ ਕੌਰ।
ਚਲਾਇਆ।
ਡਿੱਗ ਗਿਆ ਨਾ ਸੇਮ ਪੈ ਪੈ ਕੇ ਸਾਰੇ ਤੇ ਗਿੱਲੇ ਹੋ ਗਏ, ਉੱਥੇ ਚੱਲ ਚੁਲ ਗਏ ਆ ਨਾ ਹੁਣ ਉੱਚੀਆਂ ਥਾਵਾਂ ਤੇ। ਲਓ ਜੀ, ਇੱਧਰ ਪਹੁੰਚ ਚੁੱਕੇ ਨੇ ਪੱਤਰਕਾਰ ਤੇ ਬਾਪੂ ਮਾਲ ਸਿੰਘ ਜੀ ਤੇ ਪਾਣੀ ਦੇਖਣ। ਤੇ ਹੁਣ ਇੱਥੇ ਰੌਣਕ ਜਿਹੜੀ ਲੱਗੀ ਰਹਿੰਦੀ ਆ ਪਾਣੀ ਵੇਖਣ। ਕਦੀ ਕੋਈ ਲੀਡਰ ਆ ਗਿਆ, ਕਦੀ ਕੋਈ ਲੀਡਰ ਆ ਗਿਆ, ਕਦੀ ਕੋਈ ਪੱਤਰਕਾਰ, ਤੇ ਸਾਰਾ ਦਿਨ ਬਸ ਇੱਦਾਂ ਰਹਿੰਦਾ ਚਾ ਕੰਮ ਚੱਲਦਾ।
ਵੱਧ ਤੋਂ ਵੱਧ ਸ਼ੇਅਰ ਕਰਦੇ। ਮੈਂ ਤੁਹਾਡਾ ਆਪਣਾ ਸੁੱਖ ਨਨਵਰੀਆ। ਚਲੋ ਹੁਣ ਅਗਲਾ ਰਾਉਂਡ। ਉਹ ਮੁੰਡਿਓ, ਤੁਸੀਂ ਲੇਟ ਆਉਂਦੇ ਹੋ।
ਰਾਮ।
ਬਾਪੂ ਚੱਲੀਏ।